ਕੋਈ ਨਹੀਂ ਲੜਤੋਂ ਵਾਲਿਆ, KABADDI ਨਾਲ ਲਲਕਾਰੇ ਦਾ ਹੈ। ਸੂਰਮੇ ਨੂੰ ਚੜ੍ਹਦਾ ਸਰੂਰ ਮਿਲਿਆ, ਸਦਾ ਗੁਰੂ ਦੇ ਜੈਕਾਰੇ ਦਾ ਹੈ। ਸੂਰਮੇ ਨੂੰ ਚੜ੍ਹਦਾ ਸਰੂਰ ਮਿਲਿਆ, ਸਦਾ ਗੁਰੂ ਦੇ ਜੈਕਾਰੇ ਦਾ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। 21,000 ਦੀ ਪਹਿਲੀ ਰੇਡ ਗੁਰਤੇਜ ਦਿਓਲ ਦੇ ਵੱਲੋਂ, ਗਿੰਦੀ ਹੰਸਰੇ ਦੇ ਵੱਲੋਂ, ਮੀਤੇ ਫਰਮਾਈ ਹੋਣਾਂ ਦੇ ਵੱਲੋਂ। ਲਓ ਪਹਿਲੀ ਰੇਡ ਕਹਿੰਦੇ ਮੁੰਡਾ ਨਾਨ ਸਟਾਪ ਰਿਹਾ। ਬੈਸਟਾਂ ਨੂੰ 911 ਕਮਾਲਪੁਰੇ ਦੇ ਮੇਲੇ ਦਾ ਵੱਡਾ ਫਾਈਨਲ। ਅਗਲੀ ਰੇਡ ਪੂਰੀ ਆ ਗਿਆ। ਲੈ ਵੀ ਬਿੱਲਿਆ ਚੱਕਰਾ ਬਾਈ।
ਇਹ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਬੱਕਰੀ ਬਦਾਮ ਖੱਕੇ ਮੱਲ ਨਹੀਂ ਬਣੀ। ਥੋੜਾ ਟਾਈਮ ਠਹਿਰ ਜਾਓ, ਬਣਾ ਕੇ ਛੱਡਾਂਗੇ। ਜਿਹੜੇ ਕਹਿੰਦੇ ਹਾਲੇ ਤੱਕ ਗੱਲ ਨਹੀਂ ਬਣੀ, ਜਿਹੜੇ ਕਹਿੰਦੇ ਹਾਲੇ ਤੱਕ ਗੱਲ ਨਹੀਂ ਬਣੀ। ਮਨੂ ਹੰਸਰਾ ਕਹਿੰਦਾ ਹੈ, ਸਰਬਾ ਆਸਟ੍ਰੇਲੀਆ ਕਹਿੰਦਾ ਹੈ, ਗੁਰਪ੍ਰੀਤ ਸਮਰਾ ਕਹਿੰਦਾ ਹੈ ਵੀ ਸ਼ੀਲੂ ਦਾ ਹਰ ਇੱਕ ਜੱਫਾ ਜਿਹੜਾ ਹੈ 51 5100 ਦਾ ਹੋਊਗਾ।
ਇਹ ਆਓ ਬੱਲੇ ਬੱਲੇ, ਪੂਰੀਆ ਸੀਸਰ ਵਾਲਾ। ਇੱਕ ਇੱਕ ਰੇਡ ਪਈ ਆ, ਮੁੰਡੇ ਨਾਨ ਸਟਾਪ ਆ। ਬੈਸਟਾਂ ਨੂੰ 911 ਦਿੱਤੇ ਜਾਣੇ ਆ ਗੁਰਤੇਜ ਦਿਓਲ ਦੇ ਪਰਿਵਾਰ ਦੇ ਵੱਲੋਂ। ਤੇ ਦੂਜੇ ਪਾਸੇ ਗਿੰਦੀ ਹੰਸਰਾ, ਜਤੀ ਹੰਸਰਾ, ਸਣੀ ਹੰਸਰਾ। ਲਓ ਬੰਟੀ ਟਿੱਬੇ ਵਾਲਾ ਖੇਡ ਮੈਦਾਨ ਦੇ ਵਿੱਚ KABADDI ਪਾਉਣ ਦੇ ਲਈ।
ਲਾ ਟਿੱਬੇ ਵਾਲਾ ਬੰਟੀ KABADDI ਪਾ ਰਿਹਾ ਹੈ। ਇਹਦੇ ਜੱਗੇ ਚੱਕਰ ਤੇ ਜਿਹੜੀ ਮਾਇਆ ਲੱਗੂਗੀ ਕੱਲੇ ਕੱਲੇ ਜੱਫੇ ਦੇ ਉੱਤੇ। ਆਹ ਕੁਲਵੀਰ ਜਟਾਣਿਆਂ ਵਾਲਾ ਹੈ। ਇੱਕ ਪਾਸੇ ਬੰਟੀ, ਬੰਟੀ ਟਿੱਬੇ ਵਾਲਾ, ਟਿੱਬੇ ਵਾਲਾ, ਟਿੱਬੇ ਵਾਲਾ, ਕੋਰੀਆਂ ਵਾਲਾ ਪਿੰਡ ਹੈ, ਬੰਟੀ ਟਿੱਬੇ ਵਾਲਾ ਹੈ। ਮੇਰੇ ਵੀਰੋ ਅੰਕ ਟੀਮ ਦੇ ਖਾਤੇ ਜੁੜ ਗਿਆ ਹੈ। ਜੱਗੇ ਚੱਕਰ ਦੇ ਵੱਲੋਂ ਆ 1000 ਫੜ ਕੇ ਲੈ ਜਾਓ ਜੀ। ਬੰਟੀ ਟਿੱਬੇ ਲਈ ਆਇਆ ਹੈ 1000 ਜੱਗੇ ਚੱਕਰ ਦੇ ਵੱਲੋਂ। ਬਿੱਟੂ ਭੋਲੇ ਵਾਲੀ ਹੈ, ਆ 1000 ਫੜ ਲਿਓ, ਬੰਟੀ ਲਈ ਆਇਆ ਹੈ।
ਲਓ ਰਕੇਸ਼ ਬਾਪਰ ਵਾਲਾ, ਰਕੇਸ਼ ਬਾਪਰ ਵਾਲਾ KABADDI ਪਾ ਰਿਹਾ। ਫਾਈਨਲ ਚੱਲਦਾ, ਦੋ ਦੋ ਰੇਡਾਂ ਪੈ ਗਈਆਂ ਪਰ ਹਾਲੇ ਤੱਕ ਕੋਈ ਜੱਫਾ ਨਹੀਂ ਲੱਗਿਆ। ਇਹ ਰੇਡਾਂ ਭਾਵੇਂ ਲੱਖ ਪੈਂਦੀਆਂ,
ਆਹ ਗੱਲ ਜੱਫਿਆਂ ਤੇ ਮੁੱਕਣੀ ਹੈ। ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਤੇ ਮੁੱਕਣੀ ਹੈ।
21,000 ਦੀ ਦੂਜੀ ਰੇਡ ਸਾਡਾ ਗੁਰਤੇਜ ਦਿਓਲ, ਗਿੰਦੀ ਹੰਸਰਾ, ਸੁੱਖਾ ਸ਼ੇਰਪੁਰਾ, ਮੀਤਾ ਫਰਵਾਈ, ਇਹਨਾਂ ਸਾਰੇ ਭਰਾਵਾਂ ਦੇ ਵੱਲੋਂ 21,000 ਦੀ ਰੇਡ। ਆ ਬੱਲੇ ਬੱਲੇ ਬੱਲੇ
ਆ ਬੱਲੇ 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 ਬੱਲੇ। ਲੈ ਵੀ ਅੰਬਿਆ ਆ 1000 ਲੈ ਜੀ। ਜੱਗੇ ਚੱਕਰਬਾਨ ਨੇ ਭੇਜਿਆ, ਜਿਨ੍ਹਾਂ ਨੇ ਇੰਗਲੈਂਡ ਦੇ ਵਿੱਚ ਬਹੁਤ ਵਧੀਆ ਕਲੱਬ ਕਾਰਡਿਫ KABADDI ਕਲੱਬ ਬਣਾਈ ਹੈ।
ਬਾਉਂਡਰੀ ਲਾਈਨ ਭਰਾ ਬਣ ਕੇ ਥੋੜੀ ਥੋੜੀ ਖਾਲੀ ਕਰ ਦਿਓ ਜਿਹੜੇ ਬਾਉਂਡਰੀ ਲਾਈਨ ਤੇ ਬੈਠੇ ਆ। ਵੀਰ ਬਣ ਕੇ ਆਪ ਹੀ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ। ਤੁਹਾਡੇ ਸਾਰੇ ਵੀਰੇ ਨੂੰ ਅੱਗੇ ਬੇਨਤੀ ਆ, ਭਰਾ ਬਣ ਕੇ ਥੋੜਾ ਥੋੜਾ ਪਿੱਛੇ। ਅਗਲੀ ਰੇਡ ਬੂਰੀਆ, ਬੂਰੀਆ।
ਲਾ ਪੂਰੀਆ ਸੀਸਰ ਵਾਲਾ ਹੈ, ਬੋਰੀਆ ਸੀਸਰ ਵਾਲਾ, ਇਹ ਵੀ ਕਹਿੰਦੇ ਤਕੜੇ ਜਾਫੇ ਤੋਂ ਘੱਟ ਹੀ ਰੁਕਦਾ ਹੈ। ਬੜੀਆ ਧਾਵੀ 08 ਦੀ ਤਰੀਕ ਦਾ ਖੇਡ ਦੇ ਮੈਦਾਨ ਵਿੱਚ ਪਤੰਗ ਬਣ ਉੱਡਦਾ ਹੈ। ਤਕੜੇ ਜਾਫੀਆਂ ਤੋਂ ਘੱਟ ਹੀ ਰੁਕਦਾ ਹੈ, ਤਕੜੇ ਜਾਫੀਆਂ ਤੋਂ ਘੱਟ ਹੀ ਰੁਕਦਾ ਹੈ। ਪਰ ਸ਼ੀਲੂ ਕਹਿੰਦਾ ਅਸੀਂ ਰੋਕਣੇ ਜਾਣਦੇ ਹਾਂ, ਅਸੀਂ ਉੱਡਦੇ ਪਰਿੰਦੇ ਲਾਹੁਣੇ ਜਾਣਦੇ ਹਾਂ। ਇੱਕ ਪਾਸੇ ਸ਼ੀਲੂ ਹੈ ਔਰ ਟੱਚ ਵੱਜ ਗਿਆ, ਪਰ ਬੋਰੀਆ ਸੀਸਰ ਵਾਲਾ ਹੈ, ਅੰਕ ਟੀਮ ਦੇ ਖਾਤੇ ਜੋੜ ਗਿਆ ਹੈ। ਮੈਦਾਨ ਦੇ ਅੰਦਰ ਅਗਲੀ KABADDI,
ਅਗਲੀ KABADDI ਉਧਰ ਬੰਟੀ ਨੇ। ਹਾਂਜੀ।
ਜੱਤੀ ਹੰਸਰਾ, ਸਨੀ ਹੰਸਰਾ ਬਾਟੀ ਟਿੱਬੇ ਦੇ ਲਈ ਕਹਿੰਦੇ 1000 ਦੇ ਮਾਣ ਹੋਣਗੇ। ਆਹ ਟਿੱਬੇ ਵਾਲਾ ਕਹਿੰਦੇ ਫਿਰ KABADDI ਪਾਉਣ ਦੇ ਲਈ ਵਾਧਾ ਹੋਇਆ। ਫਾਈਨਲ ਮੈਚ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਹੁਣ ਜੱਫਿਆਂ 'ਚ ਮੱਲਾ ਮਾਰਦਾ ਜੀ। ਚਰਚਾ ਕੁਝ ਹੀ ਪਲਾਂ ਵਿੱਚ ਹੋ ਜਾਣੀ। ਇੱਧਰ ਜੱਗੂ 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 ਹਾਕਮ ਵਾਲੀਆ ਮੁੰਡਾ ਆਹ ਸਿਰਾ ਲਾ ਗਿਆ। ਹਾਕਮ ਵਾਲੀਆ ਕਹਿੰਦੇ 911 ਵਾਲਾ ਜੱਫਾ ਲਾ ਗਿਆ। ਹਾਕਮ ਵਾਲੀਆ ਜੱਫਾ 911 ਵਾਲਾ,
911 ਵਾਲਾ ਲਾ ਗਿਆ। ਉਹਦੇ ਇਲਾਕੇ ਤੋਂ ਆਇਆ ਸੁਖਰਾਜ ਕਿ ਨਾਲੇ 24 ਘੰਟੇ ਨਿੰਦਦੇ ਪ੍ਰਾਹੁਣੇ ਨੂੰ, ਨਾਲੇ ਉਹਦੇ ਕੱਲੇ ਕੱਲੇ ਗੀਤ ਯਾਦ ਨੇ, ਨਾਲੇ ਉਹਦੇ ਕੱਲੇ ਕੱਲੇ ਗੀਤ ਯਾਦ ਨੇ। ਸਿੱਧੂ ਮੂਸੇ ਨੂੰ ਵੀ ਯਾਦ ਕਰਦੇ ਐ, ਗਲੈਡੀਏਟਰ ਨੂੰ ਵੀ ਯਾਦ ਕਰਦੇ ਐ, ਦੀਪ ਸਿੱਧੂ ਨੂੰ ਵੀ ਯਾਦ ਕਰਦੇ ਐ, ਦਗਾਲ ਦੇ ਬਿੱਟੂ ਨੂੰ ਵੀ ਯਾਦ ਕਰਦੇ ਐ, ਚੋਲੇ ਦੇ ਸੁਖਮਨ ਨੂੰ ਵੀ ਯਾਦ ਕਰਦੇ ਐ। ਆ ਇੱਕ ਪਾਸੇ ਸ਼ੀਲੂ ਸ਼ੀਲੂ ਸ਼ੀਲੂ, ਮੇਲਾ ਕਮਾਲਪੁਰ ਦਾ ਕੀਲੂ, ਮੇਲਾ ਕਮਾਲਪੁਰ ਦਾ ਕੀਲੂ, ਸ਼ੀਲੂ ਸ਼ੀਲੂ ਸ਼ੀਲੂ, ਆ ਸ਼ੀਲੂ, ਆ ਸ਼ੀਲੂ, ਕਿਆ ਬਾਤ ਹੈ, ਕਿਆ ਬਾਤ ਹੈ।
ਕਮਾਲਪੁਰੇ ਵਾਲਿਓ ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ।
ਕਲਗੀਧਰ ਖੇਡ ਸਟੇਡੀਅਮ ਆ, ਜਕਾਰੇ ਲੱਗਦੇ ਆ। ਅੰਬੇ ਦੀ ਤੀਜੀ ਰੇਡ 21000 ਦੀ,
21000 ਦੀ ਗੁਰਤੇਜ ਦਿਓਲ ਹੋਣਾ ਵੱਲੋਂ, ਗਿੰਦੀ ਹੰਸਰੇ ਹੋਣਾ ਦੇ ਵੱਲੋਂ ਮੇਰੇ ਵੀਰੋ 21000 ਦੀ ਤੀਜੀ KABADDI. ਇਹਦੀ ਸਾਈਡ ਬੱਲੇ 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 ਬੱਲੇ,
ਕਿਆ ਬਾਤ ਹੈ। ਉਹ ਕਮਾਲਪੁਰੇ ਵਾਲੇ ਆਇਆ ਨਿਆਰਾ ਤੇ ਇੱਕ ਵਾਰੀ ਫੇਰ 21000 ਦਾ ਜੱਫਾ ਗੁਰਤੇਜ ਦਿਓਲ, ਮੀਤਾ ਫਰਮਾਈ, ਸੁੱਖਾ ਸ਼ੇਰਪੁਰਾ, ਇਹ ਗਿੰਦੀ ਹੰਸਰਾ। ਇਹ ਮੈਂ ਬੇਨਤੀ ਕਰਦਾ ਵੀਰਾਂ ਨੂੰ ਮਾਇਆ ਪੂਰੀ ਕਰ ਦਈਏ।
ਮੀਤਾ ਸਰਪੰਚ, ਗਿੰਦੀ ਹੰਸਰਾ, ਗੁਰਤੇਜ ਦਿਓਲ ਇਹਨਾਂ ਵੱਲੋਂ। ਪਰ ਮੈਦਾਨ ਦੇ ਅੰਦਰ ਸ਼ੀਲੂ ਸ਼ੀਲੂ, ਕਮਾਲਪੁਰ ਦਾ ਮੇਲਾ ਕੀਲੂ, ਬਾਓ ਸ਼ੀਲੂ ਬਾਓ ਸ਼ੀਲੂ, ਮਰਿਆ ਨਹੀਂ ਬਿੱਲੇ ਅਮਰ ਹੋ ਗਿਆ ਨਾ ਗਲੈਡੀਏਟਰ ਸੰਦੀਪ ਦਾ।
KABADDI
ਲਲਤੋਂ ਵਾਲਿਆ ਡੇਂਜਰ ਜਾਫੀ ਸ਼ੀਲੂ 8 ਦੀ ਤਰੀਕ ਦਾ, ਲਲਤੋਂ ਵਾਲਿਆ ਡੇਂਜਰ ਜਾਫੀ ਸ਼ੀਲੂ 8 ਦੀ ਤਰੀਕ ਦਾ। ਇਧਰ ਗੁਰਪ੍ਰੀਤ ਸਮਰਾ ਹੈ, ਮਨੂ ਹੰਸਰਾ ਹੈ, ਸਰਬਾ ਆਸਟ੍ਰੇਲੀਆ ਹੈ, ਇਹਨਾਂ ਨੇ 5100 ਭੇਜਤਾ ਹੈ। ਵੱਡਾ ਧੰਨਵਾਦ ਹੈ। ਸੁਖਰਾਜ ਕਰੀਂਗਲ। ਨਾਲ ਦੀ ਨਾਲ ਬਾਈ ਤੁਹਾਡੀ ਮਾਇਆ ਦੇਣਗੇ, ਜੇ ਨਾ ਮਿਲੇ ਵਾਅਦਾ ਕਰਦੇ ਆ ਤੁਹਾਡਾ ਮਾਇਆ ਜਿਹੜੀ ਹੈ ਰੁਪਈਆ 100 ਵੀ ਨਹੀਂ ਬਾਕੀ ਰਹੂਗਾ। ਲਾ KABADDI ਮੈਦਾਨ ਦੇ ਅੰਦਰ ਬੰਟੀ ਨੇ KABADDI ਪਾਈ ਹੈ। ਟੇਪਾ ਪਿੰਡ ਹੈ ਮੇਰੇ ਵੀਰੋ, ਕਦੀ ਗਾਮੇ ਵਰਗਿਆਂ ਦਾ ਨਾਮ ਚੱਲਿਆ, ਕਦੀ ਅਮਨ ਵਰਗੇ, ਪਰ ਇਹਦੀ ਸਾਈਡ ਕੋਰੀਏ ਵਾਲੇ ਪਿੰਡ ਹੈ। ਜੱਗੂ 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 ਜੱਗੂ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ,
ਹਾਕਮ ਵਾਲੀਆ ਸਿਰਾ ਲਾ ਗਿਆ, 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 ਹਾਕਮ ਵਾਲੀਆ ਸਿਰਾ ਲਾ ਗਿਆ। ਕਮਾਲਪੁਰੇ ਵਾਲਿਓ ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ। ਜਕਾਰੇ ਗੂੰਜਣੇ ਐ ਕਲਗੀਧਰ ਖੇਡ ਸਟੇਡੀਅਮ, ਜਕਾਰੇ ਗੂੰਜਣੇ ਐ।
ਬਿੱਲੇ ਜੱਗੂ ਦਾ ਇੱਕ ਜੱਫਾ ਬਾਕੀ ਆ। ਗੁਰਤੇਜ ਦਿਓਲ ਬਾਈ ਕਹਿੰਦਾ ਵੀ 11,000 ਦੇਵਾਂਗੇ ਜਦੋਂ ਤਿੰਨ ਜੱਫੇ ਲਾਗੇ। ਨਾਲ ਮੀਤਾ ਫਰਵਾਈ, ਸੁੱਖਾ ਸ਼ੇਰਪੁਰਾ, ਗਿੰਦੀ ਹੰਸਰਾ। ਤਾਂ ਪੈਂਦੀ ਰੇਡ ਤੇ ਆਹ KABADDI KABADDI KABADDI, ਸ਼ੀਲੂ ਹਰਿਆਣੇ ਵਾਲਾ, ਰਕੇਸ਼ ਬਾਪਰ ਵਾਲਾ, ਕਮਾਲਪੁਰੇ ਮੇਲਾ ਚੱਲਦਾ, ਪੈਂਦੀ ਰੇਡ ਆ ਗਿਆ, ਆ ਗਿਆ, ਸਿਰਾ ਹੋਇਆ ਪਿਆ।
ਰਕੇਸ਼, ਰਕੇਸ਼ ਬੋਪੁਰੀਆ, ਰਕੇਸ਼ ਬੋਪੁਰੀਆ, ਰਕੇਸ਼ ਦੁਨੀਆ ਨੂੰ ਕਹਿੰਦੇ ਨੱਚਣ ਲਈ ਮਜਬੂਰ ਕਰ ਗਿਆ ਹੈ। ਲੈ ਵੀ ਗੁਰਪ੍ਰੀਤ ਸਮਰਿਆ, ਨਾਲ ਮਨੂ ਹੰਸਰਾ, ਨਾਲ ਸਰਬਾ ਆਸਟ੍ਰੇਲੀਆ, ਸ਼ੀਲੂ ਦਾ ਕੱਲਾ ਕੱਲਾ ਜੱਫਾ ਕਹਿੰਦੇ ਮਾਰਚ ਕਰ ਦੇਣਾ। ਲਾ ਅੰਬੇ ਨੇ KABADDI ਪਾਈ ਹੈ, ਸੁਰ ਸਿੰਘ ਦੀ ਧਰਤੀ ਹੈ, ਬਾਬੇ ਬਿਧੀ ਚੰਦ ਦੀ ਧਰਤੀ, ਔਰ ਉਸ ਇਲਾਕੇ ਦਾ ਜੋ ਜ਼ਿਕਰ ਹੁੰਦਾ ਹੈ, ਜ਼ਿਕਰ ਗੋਪੀ ਦਾ ਹੁੰਦਾ ਹੈ, ਪਰ ਜੱਗੂ,
ਏ ਹਾਕਮ ਵਾਲੀਆ ਆ 911, ਹਾਕਮ ਵਾਲੀਆ 911, ਹਾਕਮ ਵਾਲੀਆ 911 911 ਕਰਦਾ ਜੱਗੂ ਤੇ ਜੱਗੂ ਹੀ ਆ।
ਜੱਗੂ
ਆ ਮੁੰਡਾ ਤੈਆ ਤੋੜੀ ਤੁਰਿਆ ਆਉਂਦਾ।
ਮਾੜੀ ਜੱਟ ਦੀ ਖਿੰਡ ਕੁੜੇ, ਮੇਰੇ ਟਿੱਬਿਆਂ ਵਿੱਚ ਪਿੰਡ ਕੁੜੇ, ਮੁੰਡੇ ਫੈਨ ਨੇ ਤੇਰਿਆਂ ਸ਼ਹਿਰਾਂ ਦੇ, ਮੁੰਡੇ ਫੈਨ ਨੇ ਤੇਰਿਆਂ ਸ਼ਹਿਰਾਂ ਦੇ। ਜੱਗੂ ਜੱਗੂ ਕਰਾਤੀ ਹੈ ਬੋਰੀਆ ਸੀਸਰ ਆ 1000 ਲੈ ਲਿਓ ਜੀ, ਜੱਗੂ ਲਈ ਆਇਆ ਹੈ। ਮਨੂ ਹੰਸਰਾ ਔਰ ਨਾਲ ਗੁਰਪ੍ਰੀਤ ਸਮਰਾ ਹੈ, ਇਹਨਾਂ ਭਰਾਵਾਂ ਵੱਲੋਂ 1000 ਜੱਗੂ ਲਈ।
ਇਧਰ ਸ਼ੀਲੂ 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 ਦੇ ਬੂਰੀਆ, ਸ਼ੀਲੂ ਦੇ ਬੂਰੀਆ, ਹਾਂ ਸ਼ੀਲੂ ਦੇ ਬੂਰੀਆ, ਸ਼ੀਲੂ ਦੇ ਬੂਰੀਆ, ਸ਼ੀਲੂ ਦੇ ਬੂਰੀਆ। ਕਹਿੰਦੇ ਸਿਰਾ ਹੋਇਆ ਪਿਆ, ਕਮਾਲਪੁਰੇ ਦੀ ਧਰਤੀ ਆ। ਜਸਪਾਲ ਪ੍ਰਧਾਨ ਹੋਣਾ ਨੂੰ ਮੁਬਾਰਕਾਂ, ਮਨੂ ਹੰਸਰੇ ਨੂੰ ਮੁਬਾਰਕਾਂ। ਬੰਟੀ ਦੀਆਂ ਤਿੰਨ ਰੇਡਾਂ, ਗੁਰਤੇਜ ਦਿਓਲ, ਮੀਤਾ ਫਰਵਾਈ, ਸੁੱਖਾ ਸ਼ੇਰਪੁਰਾ, ਗਿੰਦੀ ਹੰਸਰਾ, ਕਹਿੰਦੇ 5100 ਦੀਆਂ ਪੈਣਗੀਆਂ। ਟਿੱਬੇ ਦੇ ਬਾਟੀ ਦੀਆਂ ਤਿੰਨ ਰੇਡਾਂ 5100 ਦੀਆਂ। ਅਗਲੀ ਰੇਡ ਬਿੱਲੇ ਕਰੀ ਗੱਲ।
ਗਿੰਦਰ ਬਸੀਆਂ ਵੱਲੋਂ ਮਾਸਕਰ ਆਇਆ, ਜੱਗੂ ਨੂੰ ਫੜਾਇਆ ਬਾਈ ਭੱਜ ਕੇ, ਬਸੀਆਂ ਵਾਲੇ ਵੱਲੋਂ ਇਹ ਮਾਸਕਰ ਆਇਆ ਹੈ। ਲਾ ਅਗਲੀ KABADDI ਫਿਰ ਮੈਦਾਨ ਦੇ ਅੰਦਰ ਰਕੇਸ਼ ਬੋਪੁਰੀਆ ਹੈ, ਵੜ ਕੇ KABADDI ਪਾ ਰਿਹਾ ਹੈ। ਇਹਦੇ ਪਈ ਕੌਡੀ ਦੇ ਉੱਤੇ ਹੁਣ ਸ਼ੀਲੂ ਸ਼ੀਲੂ ਹੁੰਦੀ ਕਿ ਨਹੀਂ, ਹੁਣ ਰੇਡਰ ਨੂੰ ਈਲੂ ਈਲੂ ਕਰਾਉਂਦਾ ਕਿ ਨਹੀਂ, ਜਾਂ ਤੇ ਕਹਾਣੀ ਕੀ ਬਣਦੀ ਹੈ। ਲੈ ਵੀ ਲੱਖਣ ਕੇ ਪੱਡੇ ਵਾਲੇ ਚਾਚੇ ਹੈ, ਉਹ ਵੇਖ ਲੈ ਨਜ਼ਾਰਾ ਵਧਿਆ ਹੋਇਆ, ਠੱਠ ਵਧਿਆ ਹੋਇਆ ਇੱਕ ਪਾਸੇ।
ਏ ਸ਼ੀਲੂ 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 ਤੇ ਰਕੇਸ਼, ਸ਼ੀਲੂ ਤੇ ਰਕੇਸ਼।
ਕਮਾਲ ਕਮਾਲ ਕਮਾਲ।
ਓ ਬਾਈ ਬੋਪਰ ਵਾਲੇ ਮੁੰਡੇ ਦੀ ਖੇਡ ਕਿਵੇਂ ਲੱਗੀ? ਤਾੜੀਆਂ ਜ਼ੋਰਦਾਰ।
ਲੈ ਵੀ ਰਕੇਸ਼ ਜਾਂਦਾ ਜਾਂਦਾ ਉਮਰ ਦੱਸ ਸੋਹਣਿਆ, ਉਮਰ ਕਿੰਨੀ ਹੈ, ਕਿੰਨੀ ਉਮਰ ਹੈ?
ਸਿਰਾ ਕਰਾ ਗਿਆ, ਸਿਰਾ ਕਰਾ ਗਿਆ।
21 ਸਾਲਾਂ ਦੀ ਉਮਰ ਰਕੇਸ਼ ਦੀ, ਬੋਪੁਰੀਆ ਰਕੇਸ਼, 21ਵੀਂ ਸਦੀ ਹੈ ਯੁੱਗ ਵਿਗਿਆਨ ਦਾ, ਸਾਲਾਂ ਦੀਆਂ ਚੌਕੀਆਂ ਨਹੀਂ ਭਰ ਹੋਣੀਆਂ। 21 ਸਾਲਾਂ ਦੀ ਉਮਰ ਹੈ, ਰਕੇਸ਼ ਬੱਲੇ ਬੱਲੇ ਕਰਾਈ ਜਾਂਦਾ ਹੈ, ਪਰ ਕੁਲਵੀਰ ਜਟਾਣਿਆਂ ਵਾਲਾ ਹੈ, ਅੰਬਾ ਸੁਰ ਸਿੰਘ ਹੈ, ਅੰਬਾ ਤੇ ਕੁਲਵੀਰ, ਕੁਲਵੀਰ ਅੰਬਾ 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 ਹੋ ਗਈ।
ਜਿਹੜਾ ਹੋਲਡ ਵਾਲਾ ਨੰਬਰ ਆ ਜੀ ਉਹ ਜਾਫੀਆਂ ਦਾ, ਉਹ ਹਾਕਮ ਵਾਲੇ ਦੀ ਟੀਮ ਦਾ ਨੋਟ ਕਰ ਲਿਓ ਜੀ। ਹੋਲਡ ਵਾਲਾ ਨੰਬਰ ਹਾਕਮ ਵਾਲੇ ਦਾ ਮਾਈਕ ਦੇ ਉੱਪਰ। ਹੁਣ ਅੱਧਾ ਮੈਚ ਹੋ ਗਿਆ, ਅੱਧਾ ਮੈਚ ਸਾਡੇ ਸੰਧੂ ਬ੍ਰਦਰ ਦਾ।
ਹਰਪ੍ਰੀਤ ਸੰਧੂ ਜੀ, ਸਵਰਨ ਸੰਧੂ ਸਾਡੇ ਵੱਡੇ ਵੀਰ ਮਾਈਕ ਤੇ ਆਉਣਗੇ।
ਬਹੁਤ ਬਹੁਤ ਧੰਨਵਾਦ ਸੁਖਰਾਜ ਤੇ ਬਿੱਲਾ ਸਾਡਾ ਭਰਾ। ਆਓ ਕਿਵੇਂ ਚੋਟੀ ਦਾ ਸੁਪਰ ਫਾਈਨਲ ਮੇਰੇ ਵੀਰੋ। ਆਓ ਕਮਾਲਪੁਰੇ ਦੇ ਕਬੱਡੀ ਕੱਪ ਦਾ ਸੀਲੂ ਆਓ ਕਰਵਾ ਗਿਆ ਮੈਨੂੰ ਲੱਗਦਾ ਇੱਲੂ ਇੱਲੂ। ਅਮਨ ਕਿੱਧਰ ਪੁਆਇੰਟ ਹੈ? ਆਹ ਪੁਆਇੰਟ ਹੋਲਡ ਕੀਤਾ ਗਿਆ ਇੱਕ ਬੰਨੇ ਬਾਹੂ ਅਕਬਰਪੁਰ ਦੀ ਟੀਮ ਖੇਡਦੀ ਔਰ ਦੂਸਰੇ ਬੰਨੇ ਹਾਕਮ ਵਾਲਾ।
ਤੇ ਹਾਕਮ ਸੰਧੂਆ ਹਾਕਮ ਵਾਲੀਏ ਨੇ ਤਿੰਨ ਠੋਕ ਤੇ 911 ਪਿੰਡ ਦੀ ਫਿਰਨੀ ਤੇ ਖੜਾਤਾ ਓਏ, ਪਿੰਡ ਦੀ ਫਿਰਨੀ ਤੇ। ਹੋ ਜਟਾਣਿਆਂ ਵਾਲਾ, ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਕੁਲਵੀਰ ਹੈ ਤੇ ਦੂਜੇ ਪਾਸੇ ਮਨ ਸਿੰਘ ਹੈ। ਉਧਰੋਂ ਰੋਬਨ ਆਸਟਰੀਆ, ਅਮੋਲਕ ਚੀਮਾ, ਸ਼ੈਰੀ ਬਾਈ, ਬਿੱਲੀ ਲੱਲੀਆਂ, ਉਹਨਾਂ ਵੱਲੋਂ ਵੱਡੇ ਮਾਣ ਵੱਡੇ ਸਤਿਕਾਰ ਹੈ। ਸਾਹਮਣੇ ਕੌਡੀ ਪਾਉਣ ਲਈ ਭੂਰੀਆ ਸੀਸਨ ਵਾਲਾ ਅੱਗੇ ਵੱਲ ਵਾਧਾ ਹੋਇਆ ਉਸ ਵਰਨਿਆ ਛੇੜ ਕਹਾਣੀ।
ਜੱਗੂ ਦੇ ਲਈ 21,000 ਗੁਰਤੇਜ ਦਿਓਲ, ਗਿੰਦੀ ਹੰਸਰਾ ਸਾਡਾ ਵੀਰ ਤੇ ਨਾਲ ਕਿੰਨਾ ਕਿੰਨਾ ਵੱਲੋਂ ਸਾਡਾ ਵੀਰ ਸੁੱਖਾ ਸ਼ੇਰਪੁਰੀਆ ਕੈਨੇਡਾ, ਉਹਨਾਂ ਵੱਲੋਂ 21,000 ਰੁਪਇਆ ਜਿਹੜਾ। ਯਾਰ ਕੋਈ ਗੱਲ ਨਹੀਂ, ਅਚਾਨਕ ਹੋ ਜਾਂਦਾ ਹੈ, ਪ੍ਰਬੰਧਕ ਨੇ ਸਾਡੇ, ਕੋਈ ਗੱਲ ਨਹੀਂ ਜੀ। ਪਿਆਰ ਦਾ ਸਬੂਤ ਮਾੜੀਏ ਸੁਪਰ ਫਾਈਨਲ ਦਾ ਆਨੰਦ। ਅੰਬਾ ਆ ਗਿਆ ਸੁਰ ਸਿੰਘ ਦੀ ਧਰਤੀ ਦਾ ਮੇਰੇ ਵੀਰੋ।
ਤੇ ਹਾਕਮ ਟੇਡਾ ਟੇਡਾ ਵੇਖਦਾ ਉਹ ਮੁੰਡੇ ਵੱਲ, ਟੇਡਾ ਟੇਡਾ ਵੇਖਦਾ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਅੰਬਾ ਸੁਰ ਸਿੰਘ ਦੀ ਧਰਤੀ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਬੋਪਰੀਏ ਦੀਆਂ ਕੌਡੀਆਂ ਕਿਵੇਂ ਲੱਗੀਆਂ, ਤਾੜੀ ਮਾਰ ਦੇ।
ਆਓ ਤਾੜੀ ਮਾਰ ਦਿਓ ਰਕੇਸ਼ ਹੈ ਬੋਪਰ ਦੀ ਧਰਤੀ ਦਾ। ਉਧਰ ਇੰਗਲੈਂਡ ਦੇ ਬੇਲਜ ਕਬੱਡੀ ਕਲੱਬ ਵਾਲੇ ਸਾਰੇ ਭਰਾ ਲਾਈਵ ਜੁੜੇ ਐ। ਬੇਲਜ ਕਬੱਡੀ ਕਲੱਬ ਯੂਕੇ ਦਾ ਬਹੁਤ ਵੱਡਾ ਰੋਲ, ਧੰਨਵਾਦ।
ਸਾਡੇ ਮਨੂ ਆਂਸਰਾ, ਗੁਰਪ੍ਰੀਤ ਸਮਰਾ, ਸਰਬ ਆਸਟ੍ਰੇਲੀਆ ਵਾਲੇ ਭਰਾ ਅੰਬੇ ਲਈ 1000 ਫੜਾਇਆ ਗੁਰਪ੍ਰੀਤ ਬਾਈ। ਆਓ ਵੇਖਾਂਗੇ ਸਾਹਮਣੇ ਰਕੇਸ਼ ਬੋਪਰੀਆ, ਇੱਕ ਪਾਸੇ ਬਾਹੂ ਅਕਬਰ ਵਾਲਾ, ਉਹ ਕਹਿੰਦੇ ਜੱਗੂ ਹਾਕਮਪੁਰੀਏ ਤੋਂ ਫੋੜ ਖੋਣ ਲੱਗਿਆ। 500 ਮੇਰੇ ਵੀਰੋ ਸੀਲੂ ਲਈ ਸਾਡੇ ਮਨੂ ਸਮਰਾ, ਗੁਰਪ੍ਰੀਤ ਸਮਰਾ, ਸਰਬਾ ਆਸਟ੍ਰੇਲੀਆ ਬਾਈ, ਰੋਬਨ ਆਸਟ੍ਰੇਲੀਆ, ਅਮੋਲਕ ਚੀਮਾ ਸ਼ਹਿਰੀ ਤੇ ਆਹ ਖੜਾ ਸਾਡਾ ਇੰਦਰ। ਆਓ ਮੇਰੇ ਵੀਰੋ ਸਾਹਮਣੇ ਵੇਖਾਂਗੇ ਕੌਡੀ ਪਾਉਣ ਦੇ ਵਿੱਚ ਸਵਾਲ ਭੱਟੀ, ਭੰਗੜੇ ਪਾ ਲਾਓ ਵੀਰਿਆ। ਮਨੂ ਆਸਰਾ ਬੈਠਾ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਜਟਾਣਿਆਂ ਵਾਲਾ ਕੁਲਵੀਰਾ ਤੇ ਦੂਜੇ ਪਾਸੇ ਅੰਬਾ ਸੁਰ ਸਿੰਘ ਦੀ ਧਰਤੀ ਦਾ ਮਨੂ ਸਾਡੇ
ਅੰਬਾ।
ਲਓ ਸਾਹਮਣੇ KABADDI ਮੇਰੇ ਵੀਰੋ, ਬੇਨਤੀ ਆ ਪ੍ਰਬੰਧਕਾਂ ਵੱਲੋਂ ਕਿ ਨਾ ਹੁਣ ਘੱਟ, KABADDI ਜ਼ਿਆਦਾ। 911 ਦਿੱਤੇ ਜਾਣੇ ਆ ਮੇਰੇ ਵੀਰੋ। 35 ਲੱਖ ਰੁਪਏ ਦਾ, 35 ਲੱਖ ਰੁਪਏ ਦਾ ਬਜਟ ਹੈ ਕਮਾਲਪੁਰ ਦੇ ਕੱਪ ਦਾ। ਗਿੰਦੀ ਆਸਟ੍ਰੇਲੀਆ ਕਹਿੰਦਾ ਗੁਰਤੇਜ ਦਿਓਲ ਦਾ ਧੰਨਵਾਦ ਜਿਨ੍ਹਾਂ ਨੇ 911 ਦੇਣੇ ਆ।
ਹੈਲੋ,
ਉਹ ਸਾਹਮਣੇ ਦੇਖੋ ਸੀਲੂ, ਓ ਸ਼ੀਲੂ, ਓ ਸ਼ੀਲੂ, ਆਓ ਭੂਰੀਆ, ਆਓ ਸ਼ੀਸਰ ਭੂਰੀਆ, ਔਰ ਰਮਾਲ ਲੋਈਆਂ ਕੋਟੀਆਂ ਗਿੰਦੀ ਘੁੰਮਦੀਆਂ ਮੇਰੇ ਵੀਰੋ।
ਏ 911, ਓ 911, ਓ 911, ਪਰ ਨੰਬਰ ਰੇਡਰ ਦਾ। ਤੇ ਇਧਰੋਂ ਅਰਸ਼ ਖੱਖ ਤੇ ਇੰਦਰ ਬਾਈ, ਰੋਵਣ ਬਾਈ ਤੇ ਪਿੰਦਾ ਖਹਿਰਾ, ਉਹਨਾਂ ਵੱਲੋਂ ਅੰਬੇ ਲਈ ਵਿਸ਼ੇਸ਼ ਤੌਰ ਤੇ ਵੱਡੇ ਮਾਨ ਨੇ ਰੋਵਣ ਬਾਈ ਪਾਉਂਦੇ ਕਰਦੇ ਅੰਬੇ ਲਈ ਮਾਣ। ਸਾਹਮਣੇ ਇੱਕ ਪਾਸੇ ਮਨ ਸਿੰਘ ਦੁਲਟ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਕੌਡੀ।
ਉਧਰ ਅੰਬੇ ਦੀਆਂ ਅਗਲੀਆਂ ਦੋ ਕਬੱਡੀਆਂ, ਗਿੰਦੀ ਹੰਸ ਆਸਟ੍ਰੇਲੀਆ, ਗੁਰਤੇਜ ਦਿਓਲ ਆਸਟ੍ਰੇਲੀਆ ਤੇ ਸੁੱਖਾ ਸ਼ੇਰਪੁਰ ਕੈਨੇਡਾ, ਉਹਨਾਂ ਵੱਲੋਂ 11,000 ਦੀਆਂ ਅੰਬੇ ਦੀਆਂ ਅਗਲੀਆਂ ਦੋ ਕਬੱਡੀਆਂ ਪੈਣੀਆਂ ਮੇਰੇ ਮਿੱਤਰੋ। ਧੰਨਵਾਦ ਆ ਭਰਾਵਾਂ ਦਾ ਜਿਨ੍ਹਾਂ ਨੇ ਅੱਜ 911 ਦੇਣੇ ਆ। ਇੱਕ ਗੁਰਤੇਜ ਦਿਓਲ ਨੇ ਆਓ ਕਿਹੜੇ ਮਨਪ੍ਰੀਤ ਦੀ ਯਾਦ ਵਿੱਚ ਦੇਣਾ ਔਰ ਦੂਜਾ ਗਿੰਦੀ ਹਾਂਸਲ ਦੇ ਪਰਿਵਾਰ ਵੱਲੋਂ, ਉਹਨਾਂ ਵੱਲੋਂ 11,000 ਹੋਊ।
ਸਾਡੇ ਹੈਲੋ,
ਉਹ ਸਾਹਮਣੇ ਸ਼ੀਲੂ ਔਰ ਬੂਰੀਆ, ਆਓ ਸ਼ੀਲੂ ਤੇ ਬੂਰੀਆ, ਆਓ ਸ਼ੀਲੂ, ਆਓ ਬੂਰੀਆ, ਆਓ ਸ਼ੀਲੂ।
ਏ ਉਹ 911, ਉਹ 911, ਉਹ 911 ਦੀ ਹਵਾ ਚੈੱਕ ਕਰਦਾ, ਉਹ 911 ਦੀ ਹਵਾ ਚੈੱਕ ਕਰਦਾ, ਉਹ 911 ਹਾਕਮ ਵਾਲੀਏ ਤੋਂ ਖੋਹਣ ਲੱਗਿਆ ਹੋਇਆ। ਉਹ ਪਰ ਨੰਬਰ ਜਿਹੜਾ ਭੂਰੀਆ ਸਿਰਸਲ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ। ਉਧਰੋਂ ਸਾਡਾ ਬਾਈ ਮਨੂ ਆਸਰਾ, ਗੁਰਪ੍ਰੀਤ ਸਮਰਾ ਸਰਬ ਆਸਟ੍ਰੇਲੀਆ, ਮਨ ਸਿੰਘ ਲਈ 1000 ਦੇ ਵੱਡੇ ਮਾਣ ਹੈ। ਉਹ ਖੜਾ ਰਾਵਣ ਸਾਡਾ ਭਰਾ ਤੇ ਰਾਵਣ ਦੇ ਨਾਲ ਅਸ਼ੋਕ ਮੱਲੀ ਤੇ
ਹੈਲੋ ਹੈਲੋ, ਹਾਂਜੀ ਦੇਖਿਓ ਜਰਾ ਸੱਟ ਵੱਜੀ ਆ ਬੂਰੀਏ ਦੇ। ਉਧਰ ਕਹਿੰਦੇ ਵੀ ਸਾਡੇ ਭਰਾ ਮੀਤਾ ਸਰਪੰਚ ਬੈਲਜੀਅਮ ਵਾਲੇ, ਉਹਨਾਂ ਵੱਲੋਂ ਵੀ ਜਿਹੜੇ 11,000 ਅੰਬੇ ਤੇ ਲੱਗਿਆ ਮੇਰੇ ਵੀਰੋ, ਉਹ ਭਰਾਵਾਂ ਵੱਲੋਂ ਹੋਵੇਗਾ ਮੀਤੇ ਬੈਲਜੀਅਮ ਦਾ, ਚਰਨਜੀਤ ਬੈਲਜੀਅਮ ਦਾ ਬਹੁਤ ਵੱਡਾ ਧੰਨਵਾਦ।
ਸਾਡੇ ਹੈਲੋ, ਸਾਡੇ ਜੱਗਾ ਚਾਕਰ ਜੀ ਉਹਨਾਂ ਵੱਲੋਂ 11-1100 ਰੁਪਇਆ ਸੰਧੂ ਭਰਾਵਾਂ ਲਈ ਵੱਡੇ ਮਾਣ ਵੱਡੇ ਸਤਿਕਾਰ ਆਇਆ। ਲੈ ਵੀ
ਹੈਲੋ, ਇੱਕ ਵੱਡਾ ਧੰਨਵਾਦ ਗਿੰਦੀ ਆਸਟ੍ਰੇਲੀਆ ਵੱਲੋਂ ਜਿੰਨੇ ਵੀ ਸਾਡੇ ਪਿੰਡ ਦੇ NRI ਭਰਾ ਹੈ, ਜਿਹੜੇ ਜਿਹੜੇ ਮੁਲਕਾਂ 'ਚ ਵਸਦੇ ਹੈ, ਜਿੰਨਾ ਜਿੰਨਾ ਦਾ ਯੋਗਦਾਨ ਹੈ, ਸਾਰਿਆਂ ਦਾ ਧੰਨਵਾਦ। ਆਓ ਜਟਾਣਿਆਂ ਵਾਲਾ ਅੰਬੇ ਦੀ ਪਹਿਲੀ 11,000 ਦੀ, ਅੰਬੇ ਦੀ ਪਹਿਲੀ 11,000 ਦੀ ਗਿੰਦੀ ਹੰਸ ਆਸਟ੍ਰੇਲੀਆ ਨਾਲ ਗੁਰਤੇਜ ਦਿਓਲ, ਬੀਤਾ ਸਰਪੰਚ ਬੈਲਜੀਅਮ, ਤੇ ਸੁੱਖਾ ਸ਼ੇਰਪੁਰ ਉਹਨਾਂ ਵੱਲੋਂ 11,000 ਦੀ ਪਹਿਲੀ ਪੈ ਗਈ ਹੈ।
ਏ ਗਿੰਦੀ ਆਓ ਕਹਿੰਦੇ
ਆਰ ਕੇਸ਼ ਹੈ ਬੋਪਰ ਵਾਲਾ KABADDI ਪਾਉਂਦਾ ਹੋਇਆ ਹੈ।
ਤੇ ਰਕੇਸ਼ ਕਹਿੰਦੇ ਬੋਪਰੀਆ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸਾਹਮਣੇ ਵੇਖਾਂਗੇ ਸੀਲੂ ਟੇਢਾ ਟੇਢਾ ਵੇਖਦਾ ਕਿ ਸੀਲੂ ਕਹਿੰਦਾ 911 ਘਰੇ ਲੈ ਕੇ ਜਾਣਾ, ਹਾਕਮ ਵਾਲੀਆ ਕਹਿੰਦਾ ਇੱਕਣ ਕਿੱਕਣ ਉਹ 911 ਮੈਂ ਲੈ ਕੇ ਜਾਣਾ। ਔਰ ਰਕੇਸ਼ ਬੋਪਰੀਆ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਗਿੰਦੀ ਆਸਰਾ ਕੋਲ ਹੋ ਦੇਖਦਾ ਮੇਰੇ ਵੀਰੋ, ਗੁਰਤੇਜ ਦਿਓਲ ਕੋਲੇ ਹੋ ਦੇਖਦਾ, ਇਹ ਸੀਲੂ ਆ।
ਆਓ ਸ਼ੀਲੂ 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 ਸ਼ੀਲੂ।
ਔਰ 911, ਔਰ 911 ਤੇ ਕਬਜ਼ਾ, 911 ਤੇ ਜੱਗੂਆ, ਉਹ ਮੁੰਡਾ ਕਬਜ਼ਾ ਕਰ ਗਿਆ, ਤਿੰਨ ਠੋਕ ਗਿਆ ਤੇ ਇੱਕ ਹੋਲਡ ਹੈ। ਤੇ ਹੁਣ ਵੇਖਾਂਗੇ ਉਹ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਅੰਬਾ ਅੱਗੇ ਵਧਦਾ ਹੋਇਆ।
ਹੈਲੋ, 11,000 ਦੀ ਦੂਜੀ। ਹਾਂ ਸੁਰ ਸਿੰਘ ਵਾਲਾ, ਹਾਕਮ ਵਾਲੀਆ, ਹਾਕਮ ਵਾਲੀਆ, 911, ਹਾਕਮ ਵਾਲੀਆ ਕਹਿੰਦਾ ਐਦਾਂ ਕਿੱਦਾਂ ਲੰਘ ਜੂ।
ਤੇ ਚੌਥਾ ਠੋਕ ਗਿਆ,
ਉਹ ਹਾਕਮ ਵਾਲੀਆ ਕਹਿੰਦਾ ਐਦਾਂ ਕਿੱਦਾਂ ਲਵੀ ਦਿੰਦੀ 11,000।
ਤੇ ਚੌਥਾ ਠੋਕ ਗਿਆ। ਇਧਰੋਂ ਸੀਲੂ ਲਈ 5000 ਰੋਬਨ ਬਾਈ ਆਸਟ੍ਰੇਲੀਆ ਤੇ ਮੋਲਕ ਸਿੰਘ ਸੀਲੂ ਲਈ।
ਹੈਲੋ ਹੈਲੋ ਹੈਲੋ, ਗਿੰਦੀ ਹੰਸਰਾ, ਗੁਰਤੇਜ ਦਿਓਲ, ਮੀਤਾ ਸਰਪੰਚ ਤੇ ਸੁੱਖਾ ਸ਼ੇਰਪੁਰ ਵੱਲੋਂ 11,000 ਹਾਕਮ ਵਾਲੀਏ ਜੱਗੂ ਲਈ ਮੇਰੇ ਵੀਰੋ।
ਹੈਲੋ
ਆ ਜਿਹੜਾ ਅੰਬੇ ਨੂੰ ਜੱਫਾ ਲੱਗਿਆ ਉਹਦੇ ਲਈ ਦਿੱਤਾ ਜਾ ਰਿਹਾ।
ਤੇ
ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ KABADDI ਮੇਰੇ ਵੀਰੋ, ਗਰਾਊਂਡ ਕਲੀਅਰ ਕਰੋ ਜੀ, ਮੈਚ ਰੋਕ ਲਓ।
ਹੈਲੋ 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 ਜੀ, ਹੈਲੋ ਜੀ, ਹੈਲੋ ਜੀ।
ਹੈਲੋ, ਇੱਕ ਮਿੰਟ ਗਿੰਦੀ, ਆ ਕੀ ਆ ਯਾਰ? ਫਾਈਨਲ ਮੈਚ ਹੈ, 35 ਲੱਖ ਲਾਉਣਾ ਯਾਰ।
ਤੇ ਇੱਕ ਪਾਸੇ ਹਰਿਆਣੇ ਵਾਲਾ, ਉਧਰੋਂ ਕਹਿੰਦੇ ਆਓ ਬੱਲੇ ਬੱਲੇ ਭੂਰੀਆ ਸਿਰਸਲ ਤੇ ਦੂਜੇ ਪਾਸੇ ਸੀਲੂ ਹਾਕਮ ਵਾਲੀਏ ਤੋਂ ਮੋ ਮੇਰੇ ਵੀਰੋ 911 ਖੋਣ ਲੱਗਾ ਹੋਇਆ, ਉਹ ਜੱਗੂ ਤੋਂ 911 ਖੋਣ ਲੱਗਾ ਹੋਇਆ। ਇੱਕ ਪਾਸੇ ਭੂਰੀਆ ਸਿਰਸਲ ਵਾਲਾ ਤੇ ਦੂਜੇ ਪਾਸੇ ਸੀਲੂ ਆ ਬਾਹੂ ਅਕਬਰ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਅੰਧੇ ਥੋੜੀ ਦੂਰ ਨੇ। ਉਹ ਸਮਾਂ ਬੀਤਦਾ ਹੋਇਆ, ਆਓ ਸਮਾਂ ਬੀਤਦਾ ਹੋਇਆ। ਬਾਹੂ ਅਕਬਰ ਵਾਲਾ ਬੱਲੇ ਬੱਲੇ ਹੋ ਗਈ। 5000 ਸੰਧੂਆ, 5000 ਰੋਮਨ ਆਸਟ੍ਰੇਲੀਆ ਤੇ ਅਮੋਲਕ ਚੀਮਾ ਤੇ ਉਧਰੋਂ ਸਾਡੇ ਮਨੂ ਹੰਸਰਾ ਤੇ ਗੁਰਪ੍ਰੀਤ ਸਮਰਾ ਤੇ ਸਰਬ ਆਸਟ੍ਰੇਲੀਆ ਤੇ ਗਿੰਦੀ ਸਾਡਾ ਭਰਾ ਹੰਸਰਾ ਆਸਟ੍ਰੇਲੀਆ ਤੇ ਸਾਡਾ ਗੁਰਤੇਜ ਦਿਓਲ ਟਰਾਲਿਆਂ ਵਾਲਾ ਆਸਟ੍ਰੇਲੀਆ ਭਰਾ, ਨੋਟਾਂ ਦਾ ਮੀਂਹ ਤੇ ਮਨੂ ਹੰਸਰਾ ਸਾਡਾ ਭਰਾ।
ਹੈਲੋ ਹੈਲੋ, ਮੈਚ ਰੋਕੋ ਯਾਰ, ਆ ਕੀ ਆ? ਡਿਸਪਲਿਨ ਥੋੜੀ ਆ ਕੋਈ। 911 ਦੇਣੇ ਆ ਯਾਰ, ਦੁਨੀਆ ਦੀਆਂ ਨਿਗਾਹਾਂ ਲੱਗੀਆਂ ਅੱਜ ਦੇ ਇਸ KABADDI ਕੱਪ ਤੇ ਮੇਰੇ ਵੀਰੋ। ਬਹੁਤ ਵੱਡਾ ਕੱਪ ਹੈ, ਵੱਡਾ ਮੈਚ। ਜਿਹੜਾ ਹੋਲਡ ਵਾਲਾ ਪੁਆਇੰਟ ਸੀ ਉਹ ਜਾਫੀ ਨੂੰ ਦਿੱਤਾ ਗਿਆ। ਸੀਲੂ ਦੀ ਟੀਮ ਦਾ ਨੋਟ ਕਰਿਓ ਜੀ। ਆਉਣ ਵਾਲੀ 8 ਜਨਵਰੀ ਮਿੰਟੂ ਸਰਪੰਚ ਬੀਲੇ ਵੱਲੋਂ ਪਿਆਰ ਭਰੇ ਸੱਦੇ, 8 ਜਨਵਰੀ ਨੂੰ ਬੀਲੇ ਵਿੱਚ ਰੌਣਕਾਂ ਲੱਗਣਗੀਆਂ, ਜ਼ਿਲ੍ਹਾ ਬਰਨਾਲਾ ਮੇਰੇ ਵੀਰੋ। 8 ਜਨਵਰੀ ਬੀਲੇ ਦੇ ਕੱਪ ਦੀ ਹੈ ਤੇ 4 ਫਰਵਰੀ ਸਾਡਾ ਵੀਰ ਦਵਿੰਦਰ ਸਰਪੰਚ ਮਲੇਰਕੋਟਲਾ, ਉਹਨਾਂ ਵੱਲੋਂ ਪਿਆਰ ਭਰੇ ਸੱਦੇ ਮਲੇਰਕੋਟਲੇ ਦੇ ਕੱਪ ਦੇ ਹੈ। 4 ਫਰਵਰੀ ਮਲੇਰਕੋਟਲਾ, 5 ਫਰਵਰੀ ਹਾਸਲਪੁਰ, ਅਛਰਾ ਸਿੱਧੂ, ਮਨੀ ਸਿੱਧੂ ਉਹਨਾਂ ਵੱਲੋਂ, ਗੁਰਦੀਪ ਸਿੱਧੂ USA ਉਹਨਾਂ ਵੱਲੋਂ ਪਿਆਰ ਭਰੇ ਸੱਦੇ ਹੈ।
ਲੈ ਵੀ
ਇਹ ਤਰੀਕਾ ਵੀ ਨੋਟ ਕਰਿਓ।
ਸੋ ਬੇਨਤੀ ਆ, ਗਰਾਊਂਡ ਜਿਹੜਾ ਵਿਹਲਾ ਕਰ ਦਿਓ, ਹੱਥ ਬੰਨ ਕੇ ਬੇਨਤੀ ਹੈ। ਮਾੜੀ ਮਾੜੀ ਗੱਲ ਪਿੱਛੇ ਰੌਲਾ ਪੈ ਜਾਂਦਾ, ਗਰਾਊਂਡ ਜਿਹੜਾ ਵਿਹਲਾ ਕਰ ਦਿਓ। ਤੇ ਹੁਣ ਵੇਖਾਂਗੇ, ਆਓ ਕਹਿੰਦੇ
ਇੱਕ ਮਿੰਟ ਜੀ, ਆਹ ਨੰਬਰ ਕਲੀਅਰ ਕਰੋ ਪਹਿਲਾਂ, ਕਿੱਧਰ ਹੈ ਜੀ? ਦੱਸਿਓ, ਦੱਸੋ ਜੀ ਕਿੱਧਰ ਹੈ? ਜੱਗੂ ਕਿਹੜਾ ਦੱਸ। ਹਾਂ ਕਲੀਅਰ ਕਰੋ ਜੀ ਪਲੀਜ਼। ਆਉਣ ਵਾਲੀ 28 ਦਸੰਬਰ ਸੁੱਖ ਆਸਟ੍ਰੇਲੀਆ, ਆਸਟ੍ਰੇਲੀਆ ਲਾਈਵ ਵਾਲੇ ਉਹਨਾਂ ਦੇ ਪਿੰਡ ਵਿੱਚ ਰੌਣਕਾਂ ਲੱਗਣੀਆਂ। ਸਵਰਨਾ ਆਸਟ੍ਰੇਲੀਆ ਤੇ ਸੁੱਖ ਆਸਟ੍ਰੇਲੀਆ ਵੱਲੋਂ 28 ਦਸੰਬਰ ਦੇ ਪਿਆਰ ਭਰੇ ਸੱਦੇ।
ਹੈਲੋ।
30 ਤਰੀਕ ਕਾਤਰੋਂ ਦੇ ਕਬੱਡੀ ਕੱਪ ਦੀ ਹੈ, 30 ਨੂੰ ਕਾਤਰੋਂ ਪਿੰਡ ਵਿੱਚ ਰੌਣਕਾਂ ਤੇ 2 ਜਨਵਰੀ ਮਲੇਰਕੋਟਲੇ ਦਾ ਲక్ష్ਮਣ ਸਰੌਦ ਉਹਨਾਂ ਦਾ ਕਬੱਡੀ ਕੱਪ ਹੈ।
ਲੈ ਵੀ ਮੁਕਾਬਲਾ ਜਿਹੜਾ
7 ਜਨਵਰੀ ਨੂੰ ਲੁਧਿਆਣੇ ਵਿੱਚ ਪਹਿਲਾ ਗੁੱਜਰ ਕਬੱਡੀ ਕੱਪ, 8 ਜਨਵਰੀ ਬੀਲੇ ਦੇ ਕਬੱਡੀ ਕੱਪ ਦੀ ਹੈ, ਮਿੰਟੂ ਸਰਪੰਚ ਉਹਨਾਂ ਵੱਲੋਂ ਸੱਦੇ ਹੈ। ਇਹ ਤਰੀਕਾ ਨੋਟ ਕਰਿਓ। ਜਿੰਨੀ ਦੇਰ ਗਰਾਊਂਡ ਕਲੀਅਰ ਨਹੀਂ ਹੁੰਦਾ ਓਨੀ ਦੇਰ ਮੈਚ ਸ਼ੁਰੂ ਨਹੀਂ ਹੁੰਦਾ।
ਗਰਾਊਂਡ ਜਿਹੜਾ ਵਿਹਲਾ ਕਰ ਦਿਓ। ਬਾਹੂ ਅਕਬਰ ਵਾਲੇ ਸ਼ੀਲੂ ਨੇ ਆ ਗਿੰਦੀ ਆਸਰਿਆ ਪੰਜ ਠੋਕ ਤੇ, ਪਰ ਦੂਜੇ ਪਾਸੇ ਜੱਗੂ ਨੇ ਚਾਰ ਠੋਕ ਤੇ।
ਉਧਰ ਗਿਣਤੀ ਕਿਹੜਾ, ਇੱਕ ਮਿੰਟ ਜੀ ਹੋ ਗਿਆ। ਆ ਨੰਬਰ ਬਿੱਟੂ ਹਾਕਮਪੁਰੇ ਨੂੰ ਦਿੱਤਾ ਗਿਆ, ਨੋਟ ਕਰੋ ਜੀ। ਜਿਹੜਾ ਰੇਡ ਵਾ ਤੀਜੀ ਰੇਡ ਬੰਦ ਸੀ, ਉਹ ਪੁਆਇੰਟ ਹਾਕਮ ਬਾਲ ਦਾ ਜੀ, ਜੱਗੂ ਹਾਕਮ ਵਾਲੀ ਦੀ ਟੀਮ ਦਾ।
ਤੇ ਆਓ ਕਹਿੰਦੇ KABADDI ਪਾਉਣ ਦੇ ਲਈ ਰਕੇਸ਼ ਮੋਬਰੀਆ ਅੱਗੇ ਵੱਲ ਵਾਧਾ ਹੋਇਆ। ਉਹ ਛੇਮਾ ਠੋਕਤਾ ਓਏ, ਉਹ ਛੇਮਾ ਠੋਕਤਾ ਸੀਲੂ ਨੇ। ਸੰਧੂਆ ਮੋਟਰਸਾਈਕਲ ਖਨੌਰੀ ਦਾ ਬਾਰਡਰ ਟਪਾ ਕੇ, 911 ਟਰੈਕਟਰ ਖਨੌਰੀ ਦਾ ਬਾਰਡਰ ਟਪਾ ਕੇ ਲੈ ਗਿਆ ਓਏ, ਖਨੌਰੀ ਦਾ ਬਾਰਡਰ ਟਪਾ ਕੇ ਲੈ ਗਿਆ।
ਆਓ ਜੀਤ ਲੰਘ ਗਿਆ ਤਾਂ ਸੰਧੂਆ ਜੀਤ ਤੋਂ ਟੱਪ ਗਿਆ ਬਾਹੂ ਅਕਬਰਪੁਰ ਨੂੰ, ਆ ਜੀਤ ਤੋਂ ਲਗਾ ਕੇ ਲੈ ਗਿਆ ਬਾਹੂ ਅਕਬਰਪੁਰ ਨੂੰ ਮੇਰੇ ਵੀਰੋ। ਔਰ ਦੂਸਰੇ ਬੰਨੇ ਅੰਬਾ ਸੁਰ ਸਿੰਘ ਦਾ ਕਬੱਡੀ ਪਾ ਰਿਹਾ, ਔਰ ਦੂਜੇ ਬੰਨੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਆਓ ਮਾਨਸਾ ਵਾਲਾ, ਆਓ PV 31 ਵਾਲਾ।
ਤੇ
ਅੱਜ ਤੇ ਮਾਨਸਾ ਵਾਲੇ ਨੇ ਆਓ ਸਿਰਾ ਲਾਤਾ ਮੇਰੇ ਵੀਰੋ। ਮਾਨਸਾ ਵਾਲਾ ਵੀ ਅੱਜ ਆਓ ਸਿਰਾ ਕਰਾਈ ਜਾਂਦਾ। ਦੂਜੇ ਬੰਨੇ ਸੀਲੂ ਹਰਿਆਣੇ ਵਾਲਾ, ਇਧਰ ਹਾਕਮ ਵਾਲੀਆ, ਦੋਨੋਂ ਅੱਜ ਦੇ ਟਾਈਮ ਦੇ ਮੇਰੇ ਵੀਰੋ ਆਓ ਸੁਪਰਸਟਾਰ ਹੈ ਅੱਜ ਦੇ ਟਾਈਮ ਦੇ। ਇੱਕ ਬੰਨੇ ਸੀਲੂ, ਦੂਜੇ ਬੰਨੇ ਹਾਕਮ ਵਾਲੀਆ ਜੱਗੂ ਐਂਡ ਸਟਾਰ ਮੇਰੇ ਵੀਰੋ, ਸਿਰੇ ਦੀ ਟੱਕਰ।
ਤੇ ਉਧਰੋਂ ਪਿਆਰ ਨਾਲ ਬੇਨਤੀ ਆ ਸਾਰਿਆਂ ਨੂੰ, ਸਾਡੇ ਦਰਸ਼ਕਾਂ ਨੂੰ ਬੇਨਤੀ ਆ ਪਿਆਰ ਨਾਲ, ਸਾਡੇ ਪੁਲਿਸ ਮੁਲਾਜ਼ਮਾਂ ਨੂੰ ਵੀ, ਭਰਾਵਾਂ ਨੂੰ ਬੇਨਤੀ ਆ ਕਿ ਥੋੜਾ ਪਿਆਰ ਨਾਲ ਦਰਸ਼ਕੋ, ਪਿਆਰ ਨਾਲ ਯਾਰ, ਐਡਾ ਤਕੜਾ ਮੈਚ ਹੈ, ਜਾਲ ਕਾਹਨੂੰ ਤੋੜਦੇ ਹੋ, ਕਾਹਨੂੰ ਤੋੜਦੇ ਹੋ? ਸਾਰਾ ਮੈਚ ਖਰਾਬ ਹੋ ਜਾਊਗਾ। ਸਾਡੇ ਪੰਜਾਬ ਪੁਲਿਸ ਦੇ ਵੀਰਾਂ ਨੂੰ ਵੀ ਬੇਨਤੀ ਆ ਕਿ ਥੋੜਾ ਪਿਆਰ ਨਾਲ, ਦਰਸ਼ਕਾਂ ਨੂੰ ਬੇਨਤੀ ਆ ਕਿ ਤੁਸੀਂ ਸਾਥ ਦਿਓ ਭਰਾਵੋ, ਜਾਲ ਤੋੜ ਕੇ ਅੰਦਰ ਨਾ ਆਓ। ਬੇਨਤੀ ਆ ਤੁਹਾਨੂੰ, ਹੱਥ ਬੰਨ੍ਹ ਕੇ ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਆ, ਮੈਚ
ਹਾਂਜੀ ਪਿਆਰ ਨਾਲ। ਉਧਰ ਗਿੱਦੀ ਵੱਲੋਂ ਕਮਾਲਪੁਰੇ ਦੇ ਸਾਰੇ NRI ਭਰਾਵਾਂ ਦਾ ਦਿਲੋਂ ਧੰਨਵਾਦ ਕੀਤਾ ਜਾਂਦਾ ਕਮੇਟੀ ਵੱਲੋਂ ਕਿ ਜਿੰਨੇ ਜਿੰਨੇ ਭਰਾਵਾਂ ਦਾ ਅੱਜ ਦੇ ਕੱਪ ਲਈ ਵੱਡਾ ਰੋਲ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿਆਰ ਨਾਲ ਜੀ, ਪਿਆਰ ਨਾਲ ਪਲੀਜ਼। ਉਧਰ ਨਾਲ ਗਿੱਦੀ ਹੰਸਰਾ, ਨਾਲ ਅਰਸ਼ ਖੱਖ, ਲਵ ਖੱਖ ਆਸਟ੍ਰੇਲੀਆ, ਪਿੰਦਾ ਖੈਰਾ ਆਸਟ੍ਰੇਲੀਆ, ਰੂਬੀ ਸੰਗਰੂਰ, ਉਹ ਸਾਰੇ ਪਾਲ ਭੰਗੂਰਾਂ ਦਾ ਬਹੁਤ ਵੱਡਾ ਰੋਲ, ਬਹੁਤ ਬਹੁਤ ਧੰਨਵਾਦ।
ਤੇ ਕਮੇਟੀ ਵੱਲੋਂ ਮਾਨ ਜੱਟਪੁਰੇ ਵਾਲੇ ਦਾ ਵੀ ਧੰਨਵਾਦ ਹੈ। ਲੈ ਵੀ ਬੇਨਤੀ ਹੱਥ ਬੰਨ੍ਹ ਕੇ ਦਰਸ਼ਕੋ ਤੁਸੀਂ ਵੀ ਸਾਥ ਦਿਓ। ਸਾਡੇ ਪ੍ਰਸ਼ਾਸਨ ਵਾਲੇ ਭਰਾਵਾਂ ਨੂੰ ਕਹਿੰਦੇ ਆ ਕਿ ਥੋੜਾ ਕੰਟਰੋਲ, ਤੇ ਦਰਸ਼ਕਾਂ ਨੂੰ ਕਹਿੰਦੇ ਆ ਬੇਨਤੀ ਆ ਤੁਹਾਨੂੰ ਕਿ ਤੁਸੀਂ ਸਾਥ ਦਿਓ ਭਰਾਵੋ, ਜਾਲ ਤੋੜ ਕੇ ਅੰਦਰ ਨਾ ਵੜੋ ਯਾਰ। ਫਿਰ ਕਹਿੰਦੇ ਹੋ ਕਿ ਪੰਜਾਬ ਪੁਲਿਸ ਸਖਤ ਹੁੰਦੀ ਹੈ, ਫਿਰ ਉਹਨਾਂ ਨੂੰ ਸਖਤੀ ਕਰਨੀ ਪੈ ਰਹੀ ਹੈ ਕਿਉਂਕਿ ਡਿਊਟੀਆਂ ਨੇ ਉਹਨਾਂ ਦੀਆਂ। ਹੱਥ ਬੰਨ੍ਹ ਕੇ ਬੇਨਤੀ ਹੈ ਰੱਬ ਵਰਗੇ ਦਰਸ਼ਕਾਂ ਨੂੰ ਕਿ ਤੁਸੀਂ ਸਾਥ ਦਿਓ, ਹੱਥ ਬੰਨ੍ਹ ਕੇ ਬੇਨਤੀ ਹੈ।
ਐਦਾਂ ਦਾ ਮੈਚ ਯਾਰ ਕਦੇ ਕਦੇ ਦੇਖਣ ਨੂੰ ਮਿਲਦਾ। ਦੇਖੋ ਸਕਰੀਨ ਤੇ ਸਕੋਰ ਬੋਰਡ ਦੇਖੋ, ਇੱਕ ਬੰਨੇ 15.5 ਨੰਬਰ ਹੈ ਔਰ ਦੂਜੇ ਬੰਨੇ 17। ਇੱਕ ਬੰਨੇ ਸੀਲੂ 6 ਜੱਫੇ ਲਾਈ ਫਿਰਦਾ ਔਰ ਦੂਜੇ ਬੰਨੇ ਹਾਕਮ ਵਾਲੀਆ ਆਓ 5 ਲਾਈ ਫਿਰਦਾ। ਕੁਝ ਵੀ ਹੋ ਸਕਦਾ। ਆਓ ਕਿਹੜੇ ਮੁਕਾਬਲਾ ਆਓ ਸਿਰੇ ਦਾ, ਆਓ ਕਿਹੜੇ ਗੱਲਾਂ 911 ਦੀਆਂ ਚੱਲ ਰਹੀਆਂ ਮੇਰੇ ਵੀਰੋ, ਗੱਲਾਂ ਟਿਕਾਣੇ ਲੱਗੀਆਂ ਪਈਆਂ। ਚੋਟੀ ਦਾ ਮੈਚ ਪੰਜਾਬ ਤੇ ਹਰਿਆਣਾ।
ਲੈ ਵੀ ਦਰਸ਼ਕ ਵੀਰੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਬਹਿ ਜਾਓ। ਤੁਹਾਨੂੰ ਸਹੁੰ ਲੱਗੇ ਜਿਹੜੀ ਚੀਜ਼ ਨੂੰ ਤੁਸੀਂ ਪਿਆਰ ਕਰਦੇ ਹੋ ਉਹਦੀ ਬੇਨਤੀ ਆ ਕਿ ਕਿਉਂਕਿ ਫਿਰ ਪੰਜਾਬ ਪੁਲਿਸ ਨੂੰ ਸਖਤੀ ਕਰਨੀ ਪੈਂਦੀ ਹੈ। ਜਦੋਂ ਤੁਸੀਂ ਜਾਲ ਤੋੜ ਕੇ ਅੰਦਰ ਵੜਦੇ ਹੋ ਤਾਂ ਕਮੇਟੀ ਵਾਲੇ ਪੰਜਾਬ ਪੁਲਿਸ ਨੂੰ ਕਹਿੰਦੇ ਆ ਕਿ ਤੁਸੀਂ ਡਿਊਟੀਆਂ ਸਾਂਭੋ। ਉਹ ਸੀਲੂ ਆ, ਸੀਲੂ ਨੇ 6 ਠੋਕ ਤੇ ਉਹ ਸੱਤਵਾਂ, ਉਹ ਬਾਹੂ ਅਕਬਰ ਵਾਲਾ ਸੀਲੂ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਵੇਖਾਂਗੇ ਗੱਲ ਕਿੱਦਾਂ ਦੀ ਹੋ ਗਈ, ਸਮਾਂ ਦੱਸੂਗਾ, ਵਕਤ ਦੱਸੂ। ਇੱਕ ਪਾਸੇ ਭੂਰੀਆ ਸੀਸਰ ਵਾਲਾ ਤੇ ਦੂਜੇ ਪਾਸੇ ਸ਼ੀਲੂ। ਬੱਲੇ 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 ਬੱਲੇ, ਜਗਾਧਰੀ ਕੋਲੇ ਖੜਾਤਾ 911 ਲਿਜਾ ਕੇ ਉਹ ਸੰਧੂਆ, ਜਗਾਧਰੀ ਕੋਲੇ ਖੜਾਤਾ 911 ਲਿਜਾ ਕੇ ਸੰਧੂਆ।
ਆਓ ਕਹਿੰਦੇ ਸਿਰਾ ਲਾਤਾ, ਉਹ ਸੀਲੂ ਨੇ ਸਿਰਾ ਲਾਤਾ। ਪਤਾ ਨਹੀਂ ਰੱਬ ਨੇ ਉਹ ਕੀ ਭਰਤਾ ਮੁੰਡੇ 'ਚ, ਪਤਾ ਨਹੀਂ ਰੱਬ ਨੇ ਕੀ ਭਰਿਆ ਮੁੰਡੇ 'ਚ। ਹਾਕਮ ਵਾਲੀਆ ਉਹ ਜੇ ਨਾ ਹਟ ਗਿਆ ਤੇ ਤੂੰ ਬਹਿਣਾ, ਜੱਫੇ ਲਾਉਣੇ ਪੈਣੇ ਆ। ਹਾਕਮ ਵਾਲੀਆ ਫੜ ਤੇਰੀ ਅੰਬੇ ਦੀ ਪਈ ਹੋਈ ਰੇਡ। ਉਹ ਅੰਬਾ ਤੇ ਜੱਗੂ, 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 ਅੰਬਾ ਤੇ ਆ ਜੱਗੂ, ਆ ਜੱਗੂ।
ਸ਼ੇਮਾ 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 ਠੋਕਦਾ ਜੱਗੂ ਹਾਕਮ ਵਾਲੀਏ ਨੇ, ਸ਼ੇਮਾ ਠੋਕਤਾ, ਸ਼ੇਮਾ ਠੋਕਦਾ ਓਏ ਜੱਗੂ ਹਾਕਮ ਵਾਲੀਏ ਨੇ। ਸੀਲੂ ਨੇ ਸੱਤਵਾਂ, ਉਹ ਇੱਕ ਜੱਫੇ ਤੇ ਸੀਲੂ ਫੇਰ ਮੂਹਰੇ ਚੱਲਦਾ ਓਏ, ਫੇਰ ਮੂਹਰੇ ਚੱਲਦਾ। ਗਰਾਊਂਡ ਵਿਹਲਾ ਕਰ ਦਿਓ, ਬੇਨਤੀ ਆ ਯਾਰ, ਕਾਹਤੋਂ ਮੈਚ ਖਰਾਬ ਕਰਦੇ ਹੋ, ਕਾਹਤੋਂ ਮੈਚ ਖਰਾਬ ਕਰਦੇ ਹੋ? ਖਿਡਾਰੀ ਕਹਿੰਦੇ ਫਿਰ ਅਸੀਂ ਮੈਚ ਛੱਡ ਕੇ ਜਾਂਦੇ ਆ। ਹੱਥ ਬੰਨ੍ਹ ਕੇ ਬੇਨਤੀ ਆ ਯਾਰ, ਤੁਹਾਡੇ ਚਰਨਾਂ 'ਚ ਬੇਨਤੀ ਆ, ਮੇਥੋਂ ਪੈਰੀਂ ਹੱਥ ਲਵਾ ਲਓ, ਬਾਈ ਬਣ ਕੇ ਜਿੱਥੇ ਖੜੇ ਹੋ ਉੱਥੇ ਹੀ ਖੜ ਕੇ ਨਜ਼ਾਰਾ ਲੈ ਲਓ, ਉੱਥੇ ਹੀ ਖੜ ਕੇ ਨਜ਼ਾਰਾ ਲੈ ਲਓ।
ਭਰਾ ਬਣ ਕੇ ਪੈਰੀਂ ਹੱਥ ਲਾ ਦੇਣਾ ਯਾਰ, ਤੁਹਾਡੇ 2 ਨੰਬਰ ਰਹਿੰਦੇ ਆ। ਸਹੀ ਫੈਸਲਾ ਹੋ ਜੂ ਅੱਜ ਦੇ ਫਾਈਨਲ ਦਾ। 35 ਲੱਖ ਖਰਚ ਕੀਤਾ ਜਸਪਾਲ ਭੱਟੀ ਹੋਰਾਂ ਦੀ ਟੀਮ ਨੇ, ਤਜਿੰਦਰ ਕੈਨੇਡਾ ਹੋਰਾਂ ਦੀ ਟੀਮ ਨੇ, ਹੈਪੀ ਹੋਰਾਂ ਦੀ ਟੀਮ ਨੇ, ਗਿੰਦੀ ਹੋਰਾਂ ਦੀ ਟੀਮ ਨੇ। ਬੇਨਤੀ ਆ ਵੀ ਕਿਰਪਾ ਕਰਕੇ 35 ਲੱਖ ਦੇ ਫਾਈਨਲ ਦਾ ਉਹ ਸਵਾਦ ਲੈ ਲੈਣ ਦਿਓ।
ਪਰੇ ਹੋ ਜਾਓ, ਪਾਸੇ ਹੋ ਜਾਓ। ਤੇ ਰਕੇਸ਼ ਬੋਪਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਜਸਪਾਲ ਭੱਟੀ ਵੀਰਿਆ ਕੋਲੇ ਹੋ ਕੇ ਦੇਖ ਫਿਰ, ਆਓ ਬਾਹੂ ਅਕਬਰ ਵਾਲਾ ਕਹਿੰਦਾ ਘਰੇ 911 ਫਿਰਨੀ ਤੇ ਖੜਾਤਾ, ਬਾਹੂ ਅਕਬਰਪੁਰ ਦੀ ਫਿਰਨੀ ਤੇ ਖੜਾਤਾ ਤੇ ਘਰੇ ਫੋਨ ਕਰਤਾ ਕਿ ਗੇਟ ਖੋਲ ਲੋ, ਕੌਲਿਆਂ ਤੇ ਤੇਲ ਚੋਣ ਦੀਆਂ ਤਿਆਰੀਆਂ ਕਰ ਲੋ ਓਏ, ਕੌਲਿਆਂ ਤੇ ਤੇਲ ਚੋਣ ਦੀਆਂ ਤਿਆਰੀਆਂ ਕਰ ਲੋ। 911 ਪਿੰਡ ਦੀ ਫਿਰਨੀ ਤੇ ਲੈ ਗਿਆ ਉਹ ਸੰਧੂਆ,
ਆਓ ਪਿੰਡ ਦੀ ਫਿਰਦੀ ਤੇ ਲੈ ਗਿਆ। ਤਾਜ਼ਾ ਤਾਜ਼ਾ ਵਿਆਹ ਹੋਇਆ ਮੁੰਡੇ ਦਾ, ਉਹ ਘਰੇ ਵਿਆਹ ਦੀ ਖੁਸ਼ੀ ਅੱਜ ਕਮਾਲਪੁਰੇ ਚ 911, ਉਹ ਜਿੱਤਣ ਦੀ ਖੁਸ਼ੀ। ਆ ਆ ਆ ਜੱਗੂ, ਆਓ ਮਰੂ, ਆਓ ਜੱਗੂ, ਆਓ ਭਾਈ ਮਾਨਸਿਆ ਪੁਆਇੰਟ ਮਾਨ ਸਿੰਘ ਦਾ।
ਸਾਡੇ ਰਾਜੂ ਆਂਸਰਾ, ਰਘਵੀਰ ਕੈਨੇਡਾ ਤੇ ਗਾਂਧੀ ਆਸਟ੍ਰੇਲੀਆ ਲਾਈਵ ਜੁੜੇ ਹੋਏ ਆ।
ਮੈਚ ਮੈਨੂੰ ਲੱਗਦਾ ਇੱਕ ਪੁਆਇੰਟ ਬਾਕੀ ਹੈ।
ਲੈ ਵੀ ਸੰਧੂਆ, ਸੀਲੂ ਨੇ ਬਾਹੂ ਅਕਬਰਪੁਰ ਦੀ ਧਰਤੀ ਤੇ ਜਾ ਕੇ 911 ਖੜਾਤਾ ਤੇ ਨਵੀਂ ਵਿਆਹੀ ਵਹੁਟੀ ਨੂੰ ਖੁਸ਼ੀ ਤਾਂ ਹੋਣੀ ਹੈ ਕਿ ਮੇਰਾ ਧਰਮਪਤੀ 911 ਜਿੱਤੀ ਆਉਂਦਾ, 911 ਜਿੱਤੀ ਆਉਂਦਾ।
ਲਵੀ ਇੱਕ ਕਬੱਡੀ ਅੰਬੇ ਦੀ ਪਿਆਰ ਨਾਲ ਗਿੰਦੀ ਹੰਸਲਾ ਕਹਿੰਦਾ, ਨਾਲ ਗੁਰਤੇਜ ਦਿਓਲ, ਸੁੱਖਾ ਸ਼ੇਰਪੁਰੀਆ ਵੀ। ਜੇ ਅੰਬਾ ਹੁਣ ਇੱਕ ਕਬੱਡੀ ਪਾਉਂਦਾ, ਪਿਆਰ ਨਾਲ ਹੀ 21,000 ਦੇਵਾਂਗੇ ਮੇਰੇ ਵੀਰਿਓ।
ਸਵਰਨਿਆ, ਕੱਲੇ ਭੰਗੜੇ ਬਾਹੂ ਅਕਬਰਪੁਰ ਚ ਨਹੀਂ ਪੈਂਦੇ ਤੇ ਸੀਲੂ ਦੇ ਸਹੁਰੇ ਪਿੰਡ ਵੀ ਭੰਗੜੇ ਪੈਂਦੇ ਆ, ਸੀਲੂ ਦੇ ਸਹੁਰੇ ਪਿੰਡ ਵੀ ਭੰਗੜੇ ਪੈਂਦੇ ਆ।
ਆਓ ਸਾਰੇ ਹਰਿਆਣੇ 'ਚ ਤੇ ਸੀਲੂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਚਾਹਣ ਵਾਲੇ ਸਾਰੇ ਕਲੱਬਾਂ 'ਚ ਵੀ ਅੱਜ ਦੁਨੀਆ 'ਚ ਭੰਗੜੇ ਪੈਣਗੇ ਮੇਰੇ ਵੀਰੋ।
ਸਾਡੇ ਮਨੂ ਰਾਜ, ਮਨੂ ਹੰਸਰਾ ਆਸਟ੍ਰੇਲੀਆ, ਉਹਨਾਂ ਵੱਲੋਂ ਦੋਨੇ ਟੀਮਾਂ ਸਪਾਂਸਰ ਨੇ ਮੇਰੇ ਵੀਰਿਓ, ਕਿਉਂਕਿ ਸੀਲੂ ਦੇ ਸਹੁਰਿਆਂ 'ਚ ਵੀ ਭੰਗੜੇ ਪੈਂਦੇ ਨੇ ਕਿ ਸਾਡਾ ਜਵਾਈ ਰਾਜਾ ਪੰਜਾਬ ਦੀ ਹਿੱਕ ਤੋਂ, ਉਹ ਕਮਾਲਪੁਰੇ ਦੇ ਕੱਪ ਤੋਂ ਓਏ 911 ਭਜਾਈ ਆਉਂਦਾ, 911 ਭਜਾਈ ਆਉਂਦਾ।
ਲਵੀ ਜਸਪਾਲ ਭੱਟੀ ਮੁਬਾਰਕਾਂ ਭਰਾ, ਤਜਿੰਦਰ ਕੈਨੇਡਾ ਜੀ, ਹੈਪੀ ਬਾਈ ਮੁਬਾਰਕਾਂ ਸਾਰਿਆਂ ਨੂੰ। ਲਵੀ ਸੀਲੂ ਵੱਡੀ ਮੁਬਾਰਕਬਾਦ ਹੈ।
ਸਾਡੇ ਗੈਰੀ ਸੰਧੂ,
ਵਨ ਮੈਨ ਆਰਮੀ ਹੈ ਸੀਲੂ ਯਾਰ।
ਸਾਡੇ ਗੈਰੀ ਸੰਧੂ ਉਹਨਾਂ ਵੱਲੋਂ ਸੰਧੂ ਭਰਾਵਾਂ ਲਈ ਵੱਡੇ ਮਾਣ ਹੈ। ਲੈ ਵੀ ਹਾਂ, ਲਾਈਵ ਦੇਖਦਾ ਭਰਾ। ਲੈ ਵੀ ਗੁਰਤੇਜ ਬਾਈ, ਹੁਣ ਬੇਨਤੀ ਆ ਗਿੰਦੀ ਬਾਈ, ਆਪੋ ਆਪਣੇ ਮੋਬਾਈਲ, ਆਪੋ ਆਪਣੇ ਪੈਸੇ ਆਪਣੇ ਹੱਥ 'ਚ ਰੱਖਿਓ, ਧੱਕਾ ਪਊਗਾ। ਇੱਥੇ ਮਾੜੇ ਮੋਟੇ ਦੂਜੇ ਵੀ ਆਏ ਹੋਣਗੇ ਜਿਹੜੇ ਜੇਬਾਂ ਨੂੰ ਪੈਣਗੇ। ਹੱਥ ਬੰਨ ਕੇ ਬੇਨਤੀ ਆ ਸਾਰੇ ਦਰਸ਼ਕਾਂ ਨੂੰ, ਆਪੋ ਆਪਣੇ ਮੋਬਾਈਲ, ਆਪੋ ਆਪਣੇ ਜਿਹੜੇ ਪੈਸੇ ਨੇ।
ਸੰਬੰਧ ਕੋਈ ਨਹੀਂ ਲੜਤੋਂ ਵਾਲਿਆ, KABADDI ਨਾਲ ਲਲਕਾਰੇ ਦਾ ਹੈ। ਸੂਰ ਮੈਨੂੰ ਚੜਦਾ ਸਰੂਰ ਮਿਲਿਆ, ਸਦਾ ਗੁਰੂ ਦੇ ਜਕਾਰੇ ਦਾ ਹੈ। ਸੂਰ ਮੈਨੂੰ ਚੜਦਾ ਸਰੂਰ ਮਿਲਿਆ, ਸਦਾ ਗੁਰੂ ਦੇ ਜਕਾਰੇ ਦਾ ਹੈ। ਬੋਲੇ ਸੋਨਹਾ।
ਸਤਿ ਸ੍ਰੀ ਅਕਾਲ। 21,000 ਦੀ ਪਹਿਲੀ ਰੇਡ ਗੁਰਤੇਜ ਦਿਓਲ ਦੇ ਵੱਲੋਂ, ਗਿੰਦੀ ਹੰਸਰੇ ਦੇ ਵੱਲੋਂ, ਮੀਤੇ ਫਰਮਾਈ ਹੋਣਾ ਦੇ ਵੱਲੋਂ। ਲਓ ਪਹਿਲੀ ਰੇਡ ਕਹਿੰਦੇ ਮੁੰਡਾ ਨਾਨ ਸਟਾਪ ਰਿਹਾ।